ਸੰਸਾਰ ਦੇ ਵਿੱਚ ਬਹੁਤ ਜੀਵ ਆਉਂਦੇ ਨੇ ਤੇ ਇੱਥੋਂ ਚਲੇ ਜਾਂਦੇ ਨੇ। ਉਹਨਾਂ ਜੀਵਾਂ ਦੇ ਵਿੱਚ ਮਨੁੱਖ ਵੀ ਇੱਕ ਜੀਵ ਹੈ। ਪਤਾ ਨਹੀਂ ਹੁਣ ਤੱਕ ਕਿੰਨੇ ਮਨੁੱਖਾ ਜਨਮ ਵਿੱਚ ਆਏ ਤੇ ਚਲੇ ਗਏ, ਪਰ ਕੁਝ ਐਸੇ ਮਹਾਂਪੁਰਖ ਕਹਿ ਲਈਏ, ਦਰਵੇਸ਼ ਕਹਿ ਲਈਏ, ਰੱਬੀ ਪਿਆਰੇ ਕਹਿ ਲਈਏ, ਗੁਰੂ ਕਹਿ ਲਈਏ, ਪੀਰ ਕਹਿ ਲਈਏ, ਜਿਨ੍ਹਾਂ ਦੇ ਅੰਦਰ ਰੱਬ ਦਾ ਪਿਆਰ ਸੀ, ਉਹ ਜਦੋਂ ਇਸ ਸੰਸਾਰ ਵਿੱਚ ਆਏ, ਉਹਨਾਂ ਨੇ ਸੰਸਾਰ ਦੇ ਭਲੇ ਲਈ ਉਹ ਕੁਝ ਕੀਤਾ, ਫਿਰ ਸੰਸਾਰ ਉਹਨਾਂ ਨੂੰ ਭੁੱਲ ਨਹੀਂ ਸਕਿਆ, ਉਹਨਾਂ ਨੂੰ ਯਾਦ ਕਰਦਾ ਹੈ। ਅੱਜ ਅਸੀਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਯਾਦ ਕਰ ਰਹੇ ਹਾਂ ਸਾਰੇ। ਕੀ ਸੀ ਐਸਾ ਉਹਨਾਂ ਦੇ ਵਿੱਚ ਵੀ ਅਸੀਂ ਸਾਰੇ ਬੈਠ ਕੇ ਅੱਜ ਗੁਰਪੁਰਬ ਸ਼ਹੀਦੀ ਦਿਹਾੜਾ ਮਨਾ ਰਹੇ? ਬਸ ਉਹਨੂੰ ਸਮਝਣ ਵਾਸਤੇ, ਉਹਦੀ ਸਾਂਝ ਪਾਉਣ ਵਾਸਤੇ ਅਸੀਂ ਸਾਰੇ ਇੱਥੇ ਇਕੱਤਰਿਤ ਹੋਏ ਹਾਂ। ਸੰਸਾਰ ਵਿੱਚ ਜਦੋਂ ਗੁਰੂ ਆਉਂਦਾ ਹੈ ਨਾ, ਤੇ ਗੁਰੂ ਦੀ ਇੱਕ ਨਿਸ਼ਾਨੀ ਹੈ, ਪਰ ਉਪਕਾਰ ਨਿਤ ਚਿਤਵਤੇ ਨਾਹੀ ਕਛ ਪੋਚ। ਉਹਨਾਂ ਦੇ ਜੀਵਨ ਵਿੱਚ ਇਹੀ ਹੈ ਕਿ ਪਰ ਉਪਕਾਰ ਕਿਵੇਂ ਕਰਨਾ ਹੈ, ਸੰਸਾਰ ਦਾ ਭਲਾ ਕਿਵੇਂ ਕਰਨਾ ਹੈ, ਜਿਹੜੇ ਵਿਛੜੇ ਹੋਏ ਨੇ ਇਹਨਾਂ ਨੂੰ ਰੱਬ ਦੇ ਨਾਲ ਮਿਲਾਉਣਾ ਕਿਵੇਂ ਹੈ। ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੇ ਪ੍ਰਭੂ। ਆਹੀ ਕੰਮ ਹੈ ਨਾ ਗੁਰੂ ਸਾਹਿਬ ਦਾ ਵੀ ਆ ਵਿਛੜੇ ਹੋਏ, ਪਤਾ ਨਹੀਂ ਕਦੋਂ ਕਦੋਂ ਦੇ ਵਿਛੜੇ ਹੋਏ, ਇਹ ਰੱਬ ਨਾਲ ਮਿਲ ਜਾਣ, ਇਹ ਪਰਉਪਕਾਰ ਹੈ। ਆਪ ਤੇ ਮਿਲੇ ਹੋਏ ਨੇ, ਉਹ ਸਾਨੂੰ ਵੀ ਜੋੜਨਾ ਚਾਹੁੰਦੇ ਨੇ ਤੇ ਸਾਡੀਆਂ ਮੁਸੀਬਤਾਂ ਨੂੰ ਆਪਣੇ ਸਿਰ ਉੱਤੇ ਲੈ ਕੇ ਸਾਨੂੰ ਬਚਾਉਂਦੇ ਵੀ ਨੇ। ਕਿਸੇ ਦੇ ਘਰ ਵਿੱਚ ਖੁਸ਼ੀ ਪੈਦਾ ਕਰਨੀ, ਕਿਸੇ ਦੇ ਘਰ ਦੇ ਵਿੱਚ ਸੁੱਖ ਪੈਦਾ ਕਰਨੇ, ਕਿਸੇ ਘਰ ਦਾ ਹਨੇਰਾ ਦੂਰ ਕਰਨਾ, ਕੀ ਗੱਲਾਂ ਨਾਲ ਹੋ ਸਕਦਾ? ਗੱਲਾਂ ਨਾਲ ਨਹੀਂ ਹੋ ਸਕਦਾ। ਮੈਂ ਇੱਥੋਂ ਬੈਠ ਕੇ ਜਿੰਨੀਆਂ ਮਰਜ਼ੀਆਂ ਚੰਗੀਆਂ ਚੰਗੀਆਂ ਗੱਲਾਂ ਕਰਾਂ, ਇਹਦੇ ਨਾਲ ਤੁਹਾਡਾ ਕੀ ਭਲਾ ਹੋ ਚੱਲਿਆ? ਉਹ ਤੇ ਤਾਂ ਹੋਣਾ ਜੇ ਮੈਂ ਕੁਛ ਨਾ ਕੁਛ ਕਰਾਂਗਾ। ਦੋ ਗੱਲਾਂ ਨੇ, ਇੱਕ ਹੈ ਗੁਰੂ ਦਾ ਕਹਿਣਾ ਤੇ ਨਾਲ ਹੈ ਗੁਰੂ ਦਾ ਕਰਨਾ।
ਕਹਿੰਦੇ ਤੇ ਅਸੀਂ ਵੀ ਬਹੁਤ ਕੁਛ ਹਾਂ, ਪਰ ਸਾਡੀ ਕਹਿਣੀ ਤੇ ਕਥਨੀ ਤੇ ਕਰਨੀ, ਕਹਿਣੀ ਤੇ ਕਰਨੀ, ਕਥਨੀ ਤੇ ਕਰਨੀ ਇੱਕ ਕੋਈ ਨਹੀਂ ਹੈ। ਸਾਡੇ ਮੂੰਹ ਵਿੱਚ ਕੁਝ ਹੋਰ ਹੈ, ਮਨ ਵਿੱਚ ਕੁਝ ਹੋਰ ਹੈ, ਕੰਮ ਅਸੀਂ ਕੁਝ ਹੋਰ ਹੀ ਕਰਦੇ ਹਾਂ। ਅਸੀਂ ਅਰਦਾਸ ਵਿੱਚ ਇਹ ਬਚਨ ਸਾਂਝੇ ਕਰਦੇ ਹਾਂ ਵੀ ਸਰਬੱਤ ਖਾਲਸਾ ਜੀ ਵੱਲੋਂ ਅਰਦਾਸ ਹੁੰਦੀ ਹੈ ਤੇ ਕਿਹਾ ਜਾਂਦਾ ਵਾਹਿਗੁਰੂ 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 ਚਿੱਤ ਆਵੇ। ਕਿਸੇ ਨੇ ਪੁੱਛਿਆ ਵੀ ਤਿੰਨ ਵਾਰੀ ਕਿਉਂ ਲਿਖਿਆ? ਕੋਈ ਨਾ ਕੋਈ ਕਾਰਨ ਤੇ ਹੋਏਗਾ, ਤਿੰਨ ਵਾਰੀ ਕਿਉਂ ਲਿਖਿਆ? ਉਹ ਕਹਿਣ ਲੱਗੇ ਇਸ ਕਰਕੇ ਵੀ ਸਾਡੀ ਕਮਜ਼ੋਰੀ ਪਤਾ ਹੈ ਜਿਨ੍ਹਾਂ ਨੇ ਅਰਦਾਸ ਬਣਾਈ। ਸਾਡੇ ਮਨ ਵਿੱਚ ਕੁਝ ਹੋਰ ਹੁੰਦਾ ਹੈ, ਬਚਨਾਂ ਵਿੱਚ ਕੁਝ ਹੋਰ ਹੁੰਦਾ ਹੈ, ਕਰਮਾਂ ਵਿੱਚ ਕੁਝ ਹੋਰ ਹੁੰਦਾ ਹੈ। ਸਾਡੇ ਮਨ ਵਿੱਚ ਵੀ ਵਾਹਿਗੁਰੂ ਆਵੇ, ਸਾਡੇ ਬਚਨਾਂ ਵਿੱਚ ਵੀ ਵਾਹਿਗੁਰੂ ਹੋਵੇ, ਸਾਡੇ ਕੰਮਾਂ ਵਿੱਚ ਵੀ ਵਾਹਿਗੁਰੂ ਅਨੁਸਾਰੀ ਕਰਦੇ ਹੋਣ। ਤਾਂ ਉਹਨਾਂ ਨੇ ਕਿਹਾ ਵੀ ਹਰ ਪੱਖ ਤੋਂ ਵਾਹਿਗੁਰੂ ਚਿੱਤ ਆਵੇ। ਪਰ ਜੋ ਗੁਰੂ ਹੈ ਨਾ, ਉਹ ਜੋ ਕਹਿੰਦਾ ਹੈ ਉਹ ਕਰਦਾ ਵੀ ਹੈ। ਪਰ ਕਰਨ ਦੇ ਲਈ ਕੋਈ ਨਾ ਕੋਈ ਉੱਦਮ ਉਪਰਾਲਾ ਕਰਨਾ ਪੈਂਦਾ ਹੈ। ਭਾਈ ਗੁਰਦਾਸ ਸਾਹਿਬ ਨੂੰ ਪੁੱਛਦੇ ਹਾਂ, ਕੀ ਕੁਛ ਕਰਨਾ ਪੈਂਦਾ ਜੀ ਗੁਰੂ ਨੂੰ? ਭਾਈ ਸਾਹਿਬ ਜੀ ਕਹਿਣ ਲੱਗੇ, ਮੈਂ ਤੈਨੂੰ ਕੁਝ ਉਦਾਹਰਨਾਂ ਸਮਝਾਉਣਾ ਤਾਂ ਕਿ ਸਮਝ ਆ ਸਕੇ। ਹਨੇਰਾ ਬਹੁਤ ਪਸਰਿਆ ਹੋਇਆ ਸੀ, ਸੱਪ ਸੀ ਅੱਗੇ, ਕਿਸੇ ਨੂੰ ਦਿਖਿਆ ਹੀ ਕੋਈ ਨਹੀਂ। ਸੋਚਿਆ ਰੱਸੀ ਹੈ, ਹੱਥ ਪਾਇਆ, ਸੱਪ ਨੇ ਡੰਗ ਮਾਰਿਆ, ਬੰਦਾ ਚੜ੍ਹਾਈ ਕਰ ਗਿਆ। ਕਿੰਨਾ ਖਤਰਨਾਕ ਹੈ ਹਨੇਰਾ। ਇਸੇ ਤਰ੍ਹਾਂ ਅੱਗੇ ਖਾਈ ਸੀ, ਹਨੇਰੇ ਨੇ ਪਤਾ ਨਹੀਂ ਲੱਗਣ ਦਿੱਤੀ, ਬੰਦੇ ਨੇ ਕਦਮ ਵਧਾਇਆ, ਡਿੱਗਿਆ, ਉਹਦੀ ਵੀ ਮੌਤ ਹੋ ਗਈ। ਕਿੰਨਾ ਖਤਰਨਾਕ ਹੈ ਹਨੇਰਾ। ਅੱਗੇ ਗੰਦਗੀ ਸੀ, ਚਿੱਕੜ ਸੀ, ਕਦਮ ਵਧਾਇਆ, ਪੈਰ ਤਿਲਕਿਆ, ਸਿਰ ਭਾਰ ਡਿੱਗਿਆ, ਉਹਦੀ ਵੀ ਮੌਤ ਹੋ ਗਈ। ਕਿੰਨਾ ਖਤਰਨਾਕ ਹੈ ਹਨੇਰਾ। ਅਚਾਨਕ ਕਿਸੇ ਨੇ ਪਿੱਛੋਂ ਹੱਥ ਲਾਇਆ, ਬੰਦਾ ਡਰ ਗਿਆ, ਘਬਰਾ ਗਿਆ, ਕੋਈ ਹਮਲਾ ਕਰਨ ਲੱਗਾ ਹੈ, ਉਹਨੇ ਵੀ ਪਲਟਵਾਂ ਵਾਰ ਕੀਤਾ ਤੇ ਉਹਨੂੰ ਮਾਰ ਦਿੱਤਾ। ਬਾਅਦ ਚ ਪਤਾ ਲੱਗਿਆ ਇਹ ਤਾਂ ਮੇਰਾ ਮਿੱਤਰ ਹੈ। ਹਨੇਰੇ ਨੇ ਦੋਸਤ ਤੇ ਦੁਸ਼ਮਣ ਦੀ ਪਹਿਚਾਣ ਵੀ ਨਹੀਂ ਹੋਣ ਦਿੱਤੀ, ਸੱਪ ਤੇ ਰੱਸੀ ਦੀ ਪਹਿਚਾਣ ਵੀ ਨਹੀਂ ਹੋਣ ਦਿੱਤੀ, ਖਾਈਆਂ ਨੂੰ ਵੀ ਪਤਾ ਨਹੀਂ ਲੱਗਣ ਦਿੱਤਾ, ਚਿੱਕੜ ਦਾ ਵੀ ਕੋਈ ਗਿਆਨ ਨਾ ਲੈਣ ਦਿੱਤਾ। ਕਿਸੇ ਨੇ ਕਿਹਾ ਮੈਂ ਇਸ ਹਨੇਰੇ ਨੂੰ ਭਜਾਵਾਂਗਾ, ਇਹ ਹਨੇਰਾ ਬੜਾ ਖਤਰਨਾਕ ਹੈ, ਸਾਰੇ ਹੀ ਮਾਰ ਦਿੱਤੇ ਉਸਨੇ। ਤੇ ਦੂਜੇ ਨੇ ਕਿਹਾ ਵੀ ਤੂੰ ਆਪਣੇ ਵੱਲ ਵੇਖਿਆ, ਹਨੇਰਾ ਤੇ ਏਡਾ ਵੱਡਾ, ਜਿੱਥੇ ਤੱਕ ਦੇਖਦਾ ਹਨੇਰਾ ਹੀ ਹਨੇਰਾ ਹੈ, ਤੇ ਤੂੰ ਤਾਂ ਛੋਟਾ ਜਿਹਾ।
ਉਹ ਸੀ ਇੱਕ ਤਿਲ। ਆਪਾਂ ਰਿਉੜੀਆਂ ਖਾਂਦੇ ਆ, ਰਿਉੜੀਆਂ ਦੇ ਉੱਪਰ ਲੱਗੇ ਹੁੰਦੇ ਜੋ ਕਾਲੇ ਚਿੱਟੇ ਤਿਲ, ਉਹਦੀ ਗੱਲ, ਛੋਟਾ ਜਿਹਾ ਹੈ। ਇਹ ਤਿਲ ਨੇ ਕਿਹਾ ਕਿ ਮੈਂ ਹਨੇਰਾ ਖਾ ਜਾਵਾਂਗਾ। ਕਿਸੇ ਨੇ ਕਿਹਾ, ਆਪਣੇ ਵੱਲ ਵੇਖਿਆ ਤੂੰ, ਤੂੰ ਕਿਵੇਂ ਖਾਏਂਗਾ ਹਨੇਰਾ? ਹਨੇਰਾ ਤੇ ਬਹੁਤ ਵੱਡਾ ਹੈ। ਤੇ ਅੱਗੋਂ ਤਿਲ ਕਹਿਣ ਲੱਗਾ, ਮੈਂ ਆਪਣਿਆਂ ਵਰਗਿਆਂ ਨੂੰ ਆਵਾਜ਼ ਮਾਰਾਂਗਾ, ਆਪਣੇ ਸਾਥੀਆਂ ਨੂੰ ਇਕੱਠਾ ਕਰਾਂਗਾ, ਆਪਣੇ ਆਪ ਨੂੰ ਕੋਹਲੂ ਵਿੱਚ ਪਿੜਵਾਵਾਂਗਾ, ਸਾਡੀ ਜੋ ਰਤ ਨਿਕਲੇਗੀ ਉਹਨੂੰ ਮੈਂ ਦੀਵੇ 'ਚ ਬਾਲਾਂਗਾ ਔਰ ਬੱਤੀ ਦੀ ਸਹਾਇਤਾ ਦੇ ਨਾਲ ਮੈਂ ਹੌਲੀ ਹੌਲੀ ਆਪਣੀ ਉਹ ਰਤ ਨੂੰ ਸਾੜ ਦੇਵਾਂਗਾ, ਪਰ ਮੈਂ ਹਨੇਰਾ ਖਾ ਜਾਣਾ ਹੈ। ਕਿਸੇ ਦੇ ਘਰ ਦਾ ਹਨੇਰਾ ਦੂਰ ਕਰਨ ਲਈ ਆਪਣੇ ਆਪ ਨੂੰ ਪਿੜਵਾਉਣਾ ਪੈਂਦਾ ਹੈ, ਆਪਣਾ ਤੇਲ ਕਢਵਾਉਣਾ ਪੈਂਦਾ ਹੈ, ਆਪਣੇ ਹੱਡਾਂ ਨੂੰ ਬਲਵਾਉਣਾ ਪੈਂਦਾ ਹੈ, ਤਾਂ ਕਿਤੇ ਜਾ ਕੇ ਕਿਸੇ ਨੂੰ ਚਾਨਣ ਨਸੀਬ ਹੁੰਦਾ। ਭਾਈ ਸਾਹਿਬ ਜੀ ਨੇ ਪਹਿਲੀ ਉਦਾਹਰਨ ਦਿੱਤੀ, ਜੈਸੇ ਤਿਲ ਪੀੜ ਤੇਲ ਕਾਢੀਅਤ ਕਸ਼ਟ ਕੈ, ਤਾਤੇ ਹੋਏ ਦੀਪਕ ਜਰਾਏ ਉਜਿਆਰੋ ਜੀ। ਤਾਂ ਕਿਤੇ ਜਾ ਕੇ ਉਜਿਆਰਾ ਹੁੰਦਾ ਹੈ ਜਦੋਂ ਤਿਲ ਆਪਣੇ ਆਪ ਨੂੰ ਪਿੜਵਾਉਂਦੇ ਨੇ, ਫਿਰ ਦੀਵੇ ਵਿੱਚ ਉਹਨਾਂ ਦਾ ਤੇਲ ਪਾਇਆ ਜਾਂਦਾ ਹੈ, ਫਿਰ ਥੋੜਾ ਥੋੜਾ ਕਰਕੇ ਉਹ ਤੇਲ ਸੜਦਾ, ਤਾਂ ਕਿਸੇ ਘਰ ਵਿੱਚ ਉਜਾਲਾ ਹੁੰਦਾ ਹੈ। ਕਿਤੇ ਗੱਲਾਂ ਦੇ ਨਾਲ ਉਜਾਲਾ ਹੁੰਦਾ? ਨਹੀਂ ਨਹੀਂ, ਇਹ ਕੁਝ ਕਰਨਾ ਪੈਂਦਾ ਹੈ। ਦੂਸਰੀ ਉਦਾਹਰਨ ਦਿੱਤੀ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ। ਕੋਈ ਸੰਗੀਤ ਦਾ ਸਮਾਗਮ ਸੀ ਤੇ ਢਾਡੀ ਵੀਰ ਲੱਗੇ ਹੋਏ ਸਨ। ਸਰੰਗੀ ਜਦੋਂ ਉਹਨਾਂ ਨੇ ਵਜਾਈ, ਸਾਰੇ ਝੂਮਣ ਲੱਗ ਪਏ, ਸਾਰੇ ਖੁਸ਼ ਹੋ ਗਏ, ਸਾਰਿਆਂ ਦੇ ਚਿਹਰਿਆਂ ਤੇ ਖੁਸ਼ੀ ਆ ਗਈ। ਤੇ ਕਿਸੇ ਨੇ ਕਿਹਾ ਵੀ ਸਰੰਗੀ ਦਾ ਧੰਨਵਾਦ ਕਰੀਏ, ਕਿੰਨੀ ਸੋਹਣੀ ਆਵਾਜ਼ ਹੈ, ਕਿੰਨੀ ਮਿੱਠੀ ਆਵਾਜ਼ ਹੈ, ਸਾਰਿਆਂ ਦੇ ਚਿਹਰਿਆਂ ਤੇ ਖੁਸ਼ੀ ਲਿਆ ਦਿੱਤੀ। ਉਹ ਜਾ ਕੇ ਸਰੰਗੀ ਨੂੰ ਕਹਿੰਦਾ ਹੈ, ਸਰੰਗੀ ਤੇਰਾ ਬਹੁਤ ਧੰਨਵਾਦ ਹੈ। ਤੇ ਸਰੰਗੀ ਕਹਿਣ ਲੱਗੀ ਵੀ ਤੂੰ ਨਾ ਜਿਹੜੀ ਆ ਤਾਰ ਹੈ ਨਾ ਤਾਰ, ਜਿਹਦੇ ਉੱਤੇ ਗੱਜ ਬਾਰ-ਬਾਰ ਘਸਾ ਰਿਹਾ ਹੈ, ਇਹਦਾ ਧੰਨਵਾਦ ਕਰ, ਸਾਰੀ ਕਰਾਮਾਤ ਇਹਦੀ ਹੈ। ਉਹ ਕਹਿਣ ਲੱਗਾ ਵੀ ਇਹਦੇ ਵੱਲ ਇਸ਼ਾਰਾ ਕਿਉਂ ਕੀਤਾ, ਇਹ 'ਚ ਕੋਈ ਖਾਸੀਅਤ ਹੈ? ਅੱਗੋਂ ਜਵਾਬ ਮਿਲਿਆ, ਹਾਂ ਖਾਸੀਅਤ ਹੈ। ਤੁਹਾਡੇ ਚਿਹਰੇ ਤੇ ਖੁਸ਼ੀ ਆ ਸਕੇ, ਤੁਸੀਂ ਝੂਮਣ ਲੱਗ ਪਓ, ਤੁਹਾਡੇ ਦੁੱਖ ਦੂਰ ਹੋ ਜਾਣ, ਤੁਹਾਡੇ ਘਰ ਵਿੱਚ ਆਨੰਦ ਦਾ ਮਾਹੌਲ ਬਣ ਜਾਏ, ਇਹਨੇ ਬੜੀ ਕੁਰਬਾਨੀ ਕੀਤੀ ਹੈ। ਪੁਰਾਣੇ ਵਕਤਾਂ ਵਿੱਚ ਸਰੰਗੀ ਦੀ ਤਾਰ ਕਿਵੇਂ ਬਣਦੀ ਸੀ, ਭਾਈ ਗੁਰਦਾਸ ਸਾਹਿਬ ਦੀ ਵਾਰ ਤੋਂ ਪਤਾ ਲੱਗਦਾ ਹੈ। ਜੈਸੇ ਰੋਮ ਰੋਮ ਕਰ ਕਾਟੀਐ ਅਜਾ ਕੋ ਤਨ। ਅਜਾ ਕਹਿੰਦੇ ਨੇ ਬੱਕਰੀ ਨੂੰ।
ਇੱਕ ਬੱਕਰੀ ਨੂੰ ਰੋਮ ਰੋਮ ਕਰਕੇ ਕੱਟ ਦਿੱਤਾ ਜਾਂਦਾ, ਤਾਂ ਕਿ ਤਾਂਤ ਬਾਜੈ, ਉਹਦੇ ਅੰਦਰ ਇੱਕ ਖਾਸ ਨਾੜੀ ਹੈ, ਉਹਨੂੰ ਕੱਢਿਆ ਜਾਂਦਾ। ਪੁਰਾਣੇ ਵਕਤਾਂ ਵਿੱਚ ਸਰੰਗੀ ਦੀ ਤਾਰ ਕਿਵੇਂ ਬਣਦੀ ਸੀ? ਬੱਕਰੀ ਦੀ ਇੱਕ ਅੰਤੜ ਦੇ ਨਾਲ ਉਹ ਤਾਰ ਦਾ ਨਿਰਮਾਣ ਹੁੰਦਾ ਸੀ, ਤਾਂ ਕਿਤੇ ਜਾ ਕੇ ਉਹ 'ਚੋਂ ਸੰਗੀਤ ਪੈਦਾ ਹੁੰਦਾ ਸੀ। ਜੈਸੇ ਰੋਮ ਰੋਮ ਕਰ ਕਾਟੀਐ ਅਜਾ ਕੋ ਤਨ, ਤਾਕੀ ਤਾਂਤ ਬਾਜੈ ਰਾਗ ਰਾਗਨੀ ਸੋ ਪਿਆਰੋ ਜੀ। ਕਿਸੇ ਦੇ ਘਰ ਵਿੱਚ ਸੰਗੀਤ ਪੈਦਾ ਕਰਨ ਲਈ, ਕਿਸੇ ਦੇ ਘਰ ਵਿੱਚ ਖੁਸ਼ੀ ਪੈਦਾ ਕਰਨ ਲਈ, ਕਿਸੇ ਨੂੰ ਝੂਮਣ ਲਾਉਣ ਦੇ ਲਈ ਆਪਣੀਆਂ ਆਂਦਰਾਂ ਤੇ ਕਢਵਾਉਣੀਆਂ ਪੈਂਦੀਆਂ, ਆਪਣੇ ਟੁਕੜੇ ਟੁਕੜੇ ਤੇ ਕਰਵਾਉਣੇ ਪੈਂਦੇ ਐ। ਗੱਲਾਂ ਦੇ ਨਾਲ ਤੁਸੀਂ ਕਿਸੇ ਦੇ ਘਰ ਵਿੱਚ ਖੁਸ਼ੀ ਨਹੀਂ ਪੈਦਾ ਕਰ ਸਕਦੇ, ਭਾਈ ਗੁਰਦਾਸ ਸਾਹਿਬ ਕਹਿੰਦੇ। ਤੀਸਰੀ ਉਦਾਹਰਨ ਦਿੱਤੀ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਨੇ, ਸਾਡੇ ਸਾਰਿਆਂ ਦੇ ਘਰਾਂ ਵਿੱਚ ਸ਼ੀਸ਼ਾ ਹੋਵੇਗਾ, ਹਰ ਕੋਈ ਸ਼ੀਸ਼ਾ ਵੇਖ ਕੇ ਵੀ ਆਇਆ ਹੋਵੇਗਾ, ਪਰ ਇਹ ਬਹੁਤ ਘੱਟ ਨੂੰ ਪਤਾ ਹੋਏਗਾ ਕਿ ਸ਼ੀਸ਼ਾ ਬਣਦਾ ਕਿਵੇਂ ਹੈ। ਸਾਡਾ ਮੂੰਹ ਮੱਥਾ ਸਵਰ ਜਾਏ, ਲੋਕ ਸਾਨੂੰ ਚੰਗਾ ਚੰਗਾ ਕਰਕੇ ਵੇਖਣ, ਸਾਡੇ ਮੂੰਹ ਦੇ ਉੱਤੇ ਕੋਈ ਨਿਸ਼ਾਨ ਨਾ ਲੱਗਾ ਰਹਿ ਜਾਏ, ਇਹ ਸ਼ੀਸ਼ਾ ਦੱਸਦਾ ਭਾਈ ਇਹਨੂੰ ਠੀਕ ਕਰ ਲੈ। ਹਰ ਕੋਈ ਬੰਦਾ ਨਾ ਸ਼ੀਸ਼ੇ ਨੂੰ ਪੁੱਛਦਾ ਕਿ ਮੈਂ ਠੀਕ ਹੈ, ਮੈਂ ਬਾਹਰ ਚੱਲਿਆ, ਕਿਤੇ ਮੇਰੀ ਬੇਇੱਜ਼ਤੀ ਤਾਂ ਨਹੀਂ ਹੋਏਗੀ। ਕਿਸੇ ਦੀ ਇੱਜ਼ਤ ਨੂੰ ਕਾਇਮ ਕਰਨ ਲਈ, ਕਿਸੇ ਦਾ ਮੂੰਹ ਮਹਾਂਦਰਾ ਸਵਾਰਨ ਦੇ ਲਈ ਸ਼ੀਸ਼ੇ ਵਾਂਗੂ ਘਾਲਣਾ ਘਾਲਣੀ ਪੈਂਦੀ ਹੈ ਜੀ। ਸ਼ੀਸ਼ਾ ਕਿਵੇਂ ਬਣਦਾ, ਭਾਈ ਗੁਰਦਾਸ ਸਾਹਿਬ ਦੱਸਦੇ, ਜੈਸੇ ਤੋ ਉਟਾਏ ਦਰਪਨ ਕੀਜੈ ਲੋਸ਼ਟ ਸੇਤੀ। ਰੇਤ ਵੇਖੀ, ਰੇਤ, ਰੇਤ ਨੂੰ ਚੰਗਾ ਗਰਮ ਕੀਤਾ ਜਾਂਦਾ, ਉਹਨੂੰ ਪਿਘਲਾ ਦਿੱਤਾ ਜਾਂਦਾ। ਸੋਚੋ ਕਿੰਨੀ ਗਰਮੀ ਹੋਏਗੀ ਜਿਹਨੂੰ ਚੰਗੇ ਤਰੀਕੇ ਨਾਲ ਪਿਘਲਾ ਦਿੱਤਾ ਗਿਆ। ਜੇ ਕਿਸੇ ਦਾ ਮੂੰਹ ਮੱਥਾ ਸਵਾਰਨਾ, ਆਪਣੇ ਆਪ ਨੂੰ ਪਿਘਲਵਾਉਣਾ ਪੈਂਦਾ ਹੈ, ਇੰਨੀ ਤਪਸ਼ ਖੁਦ ਸਹਾਰਨੀ ਪੈਂਦੀ ਹੈ। ਜੈਸੇ ਤੋ ਉਟਾਏ ਦਰਪਨ ਕੀਜੈ ਲੋਟ ਸੇਤੀ, ਤਾ ਤੇ ਕਰ ਗਏ, ਕਰ ਕਹਿੰਦੇ ਨੇ ਹੱਥ ਨੂੰ, ਤਾਂ ਕਿਤੇ ਹੱਥ ਵਿੱਚ ਪਕੜ ਕੇ, ਤਾਂ ਤੇ ਕਰ ਗਏ ਮੁਖ ਦੇਖਤ ਸੰਸਾਰੋ ਜੀ, ਤਾਂ ਕਿਤੇ ਮੂੰਹ ਵੇਖਦਾ ਸੰਸਾਰ ਵੀ ਮੈਂ ਠੀਕ ਹੈ ਕਿ ਨਹੀਂ। ਭਾਈ ਸਾਹਿਬ ਜੀ ਨੇ ਤਿੰਨ ਉਦਾਹਰਨਾਂ ਦਿੱਤੀਆਂ। ਹਨੇਰਾ ਦੂਰ ਕਰਨ ਲਈ ਜਿਵੇਂ ਤਿਲਾਂ ਨੂੰ ਆਪਣਾ ਆਪ ਪਿੜਵਾਉਣਾ ਪੈਂਦਾ ਹੈ, ਕਿਸੇ ਦੇ ਘਰ ਖੁਸ਼ੀ ਪੈਦਾ ਕਰਨ ਲਈ ਕਿਸੇ ਨੂੰ ਆਪਣੀਆਂ ਅੰਤੜਾਂ ਕਢਵਾਉਣੀਆਂ ਪੈਂਦੀਆਂ ਨੇ, ਕਿਸੇ ਦਾ ਮੂੰਹ ਮੱਥਾ ਸਵਾਰਨ ਦੇ ਲਈ ਆਪਣੇ ਆਪ ਨੂੰ ਚੰਗੀ ਤਰ੍ਹਾਂ ਤਪਾਉਣਾ ਪੈਂਦਾ ਹੈ। ਤੈਸੇ ਬਿਲਕੁਲ ਇਸੇ ਢੰਗ ਨਾਲ ਦੂਖ ਭੂਖ ਸੁਧ ਸਾਧਨਾ ਕੇ ਸਾਧ ਭਏ।
ਤਾਹੀ ਤੇ ਜਗਤ ਕੋ ਕਰਤ ਨਿਸਤਾਰੋ ਜੀ। ਇਸੇ ਤਰੀਕੇ ਨਾਲ ਦੁੱਖ, ਭੁੱਖ ਸਭ ਕੁਝ ਸਹਾਰਨੀ ਪੈਂਦੀ ਹੈ ਗੁਰੂ ਜਨਾਂ ਨੂੰ, ਤਾਂ ਕਿਤੇ ਜਾ ਕੇ ਪੂਰੇ ਸੰਸਾਰ ਦਾ ਉਧਾਰ ਹੁੰਦਾ ਹੈ, ਗੱਲਾਂ ਦੇ ਨਾਲ ਨਹੀਂ ਹੁੰਦਾ। ਕਿਉਂਕਿ ਸਾਡੇ ਅੰਦਰ ਸਵਾਲ ਪੈਦਾ ਹੋ ਸਕਦਾ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਇੰਨਾ ਕੁਝ ਕਿਉਂ ਹੋਇਆ? ਉਹ ਤੇ ਰੱਬ ਦੇ ਪਿਆਰੇ ਸਨ, ਸਾਡੇ ਭਲੇ ਲਈ। ਗੱਲਾਂ ਦੇ ਨਾਲ ਕਦੇ ਭਲਾ ਨਹੀਂ ਹੁੰਦਾ। ਉਹਨਾਂ ਨੂੰ ਆਪ ਦੁੱਖ, ਸੁੱਖ, ਭੁੱਖ ਸਭ ਕੁਝ ਸਹਾਰਨਾ ਪੈਂਦਾ ਹੈ। ਸੁੱਖ ਉਹ ਵੀ ਸੰਸਾਰ ਉੱਤੇ ਲੁਟਾ ਦਿੰਦੇ ਨੇ, ਦੁੱਖ ਆਵੇ ਉਹ ਆਪਣੇ ਪਿੰਡੇ ਤੇ ਸਹਾਰ ਲੈਂਦੇ ਨੇ, ਭੁੱਖ ਆਵੇ ਉਹ ਸਹਾਰ ਲੈਂਦੇ ਨੇ, ਪਰ ਦੂਜੇ ਦੇ ਘਰ ਦਾ ਚੁੱਲ੍ਹਾ ਜਗਦਾ ਰਹੇ ਇਹਦੇ ਲਈ ਆਪਣਾ ਸਭ ਕੁਝ ਵਾਰ ਦਿੰਦੇ ਨੇ। ਭਾਈ ਸਾਹਿਬ ਜੀ ਕਹਿੰਦੇ ਇਸੇ ਕਰਕੇ ਭਗਤ ਜਨ, ਗੁਰੂ ਜਨ ਜਿਹੜੇ ਨੇ ਨਾ, ਉਹ ਮੁਸੀਬਤਾਂ ਝੱਲਦੇ ਨੇ। ਚਲੋ ਅਸੀਂ ਬਾਬਾ ਸ਼ੇਖ ਫਰੀਦ ਜੀ ਕੋਲੋਂ ਪੁੱਛ ਲੈਂਦੇ ਹਾਂ। ਧੰਨ ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਮੱਥਾ ਟੇਕਿਆ, ਇਹਦੇ ਵਿੱਚ ਬਾਬਾ ਸ਼ੇਖ ਫਰੀਦ ਜੀ ਦੀ ਬਾਣੀ ਵੀ ਹੈ। ਬਾਬਾ ਜੀ ਤੁਸੀਂ ਦੱਸੋ, ਅਸੀਂ ਗੁਰੂ ਸਾਹਿਬ ਦਾ ਦਿਹਾੜਾ ਮਨਾ ਰਹੇ ਹਾਂ। ਬਾਬਾ ਜੀ ਕਹਿਣ ਲੱਗੇ, ਭਾਈ ਤੈਨੂੰ ਗੁਰੂ ਦਾ ਪਤਾ ਹੈ? ਤੂੰ ਦਿਹਾੜਾ ਮਨਾ ਰਿਹਾ ਪਰ ਤੈਨੂੰ ਗੁਰੂ ਦਾ ਪਤਾ ਹੈ? ਗੁਰੂ ਬਾਰੇ ਜਾਣਦੇ? ਬਹੁਤ ਨੇ ਐਸੇ ਆਲੇ ਦੁਆਲੇ, ਕਿਤੇ ਥੋੜੀਆਂ ਆਵਾਜ਼ਾਂ ਆਉਂਦੀਆਂ, ਇੱਧਰ ਵੀ ਇੱਕ ਗੁਰੂ ਹੈ, ਉੱਧਰ ਵੀ ਇੱਕ ਗੁਰੂ ਹੈ, ਸਾਡੇ ਕੋਲ ਆਓ, ਸਾਡੇ ਕੋਲ ਆਓ, ਬੜੇ ਇਸ਼ਤਿਹਾਰ ਲੱਗੇ ਮਿਲਦੇ ਆ। ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਹੈ, ਅੱਜ ਕੱਲ੍ਹ ਤੇ WhatsApp ਦੇ ਉੱਤੇ, Instagram ਦੇ ਉੱਤੇ, Facebook ਦੇ ਉੱਤੇ ਬੜੀ ਭਰਮਾਰ ਲੱਗੀ ਹੋਈ ਹੈ, ਸੌਖਾ ਹੋ ਗਿਆ। ਬਾਬਾ ਸ਼ੇਖ ਫਰੀਦ ਜੀ ਕਹਿੰਦੇ ਮੇਰੇ ਕੋਲ ਇੱਕ ਪੈਮਾਨਾ ਲੈ ਜਾ, ਜੇ ਕੋਈ ਆ ਕੇ ਕਹਿੰਦਾ ਹੈ ਨਾ ਵੀ ਫਲਾਣਾ ਬੜਾ ਮਹਾਨ ਹੈ, ਆ ਪੈਮਾਨਾ ਲੈ ਜਾ, ਤੈਨੂੰ ਪਤਾ ਲੱਗ ਜਾਏਗਾ, ਇਹ ਤਾਂ ਚੈੱਕ ਕਰ ਲਈ। ਅਸੀਂ ਹਰ ਚੀਜ਼ ਦੇਖਦੇ ਹਾਂ, ਬੁਖਾਰ ਹੈ, ਬੁਖਾਰ ਚੈੱਕ ਕਰੋ ਜੀ, ਲੰਬਾਈ ਹੈ, ਮਿਣੋ ਜੀ ਕਿੰਨੀ ਲੰਬਾਈ ਹੈ, ਹਰ ਚੀਜ਼ ਆਪਾਂ ਚੈੱਕ ਕਰਕੇ ਕਹਿੰਦੇ ਹਾਂ ਇੰਨੇ। ਤੁਸੀਂ ਅਸੀਂ ਕਈ ਵਾਰ ਜ਼ਮੀਨ ਖਰੀਦੀ ਹੋਣੀ, ਪਲਾਟ ਖਰੀਦਿਆ ਹੋਣਾ, ਬਿਨਾਂ ਮਿਣਤੀ ਤੋਂ ਖਰੀਦ ਲਿਆ? ਨਹੀਂ ਨਹੀਂ, ਆਪਾਂ ਦੇਖਦੇ ਹਾਂ ਵੀ ਕਿੰਨਾ, ਜਿੰਨਾ ਕਾਗਜ਼ਾਂ 'ਚ ਲਿਖਿਆ ਓਨਾ ਹੈ ਕਿ ਨਹੀਂ, ਮਿਣਤੀ ਕਰਵਾਉਂਦੇ ਹਾਂ ਆਪਾਂ। ਪਰ ਜਦੋਂ ਗੁਰੂ ਦੀ ਗੱਲ ਆਉਂਦੀ ਹੈ ਉਦੋਂ ਅਸੀਂ ਕੁਝ ਵੀ ਨਹੀਂ ਸੋਚਦੇ, ਇੱਕਦਮ ਜਾ ਕੇ ਮੱਥਾ ਟੇਕ ਦਿੰਦੇ ਹਾਂ। ਭਾਈ ਸਾਹਿਬ ਜੀ ਕਹਿਣ ਲੱਗੇ ਸਮਝੋ ਇਸ ਗੱਲ ਨੂੰ, ਤੇ ਬਾਬਾ ਸ਼ੇਖ ਫਰੀਦ ਜੀ ਵੀ ਸਾਨੂੰ ਸਮਝਾਉਂਦੇ, ਉਹ ਕਹਿਣ ਲੱਗੇ ਜੇ ਕਿਸ ਨੂੰ ਦਰਵੇਸ਼ ਕਹਿਣਾ ਹੈ, ਪਹਿਲਾਂ ਸਮਝ ਲੈ, ਦਰਵੇਸ਼ਾਂ ਨੂੰ ਲੋੜੀਐ ਰੁੱਖਾਂ ਦੀ ਜੀਰਾਂਦ, ਰੁੱਖਾਂ ਦੀ ਜੀਰਾਂਦ, ਦਰਵੇਸ਼ ਉਹ ਜਿਨ੍ਹਾਂ ਦੇ ਅੰਦਰ ਰੁੱਖਾਂ ਵਰਗਾ ਜੇਰਾ, ਪੇੜਾਂ ਵਰਗਾ ਜੇਰਾ, ਦਰਖਤਾਂ ਵਰਗਾ ਜੇਰਾ। ਹੁਣ ਉਦਾਹਰਨ ਸਮਝਾਂਗੇ ਤਾਂ ਗੱਲ ਸਮਝ ਆਉਣੀ ਹੈ। ਰੁੱਖ ਦਾ ਜੇਰਾ ਕਿੰਨਾ ਕੁ ਹੈ, ਕਿੱਦਾਂ ਪਤਾ ਲੱਗੇ? ਕਿੰਨੇ ਪੇੜ ਖੜੇ ਨੇ, ਇਹਨਾਂ ਦੀ ਉਦਾਹਰਨ ਦਿੱਤੀ ਹੈ ਵੀ ਦਰਵੇਸ਼ ਉਹ ਜਿਹਦਾ ਜਿਗਰਾ ਜਿਹੜਾ ਹੈ ਰੁੱਖਾਂ ਵਰਗਾ ਹੋਵੇ। ਹੁਣ ਰੁੱਖ ਦਾ ਜੀਵਨ ਵੇਖਣਾ ਪਏਗਾ। ਗਰਮੀ ਦੇ ਵਿੱਚ ਮਨੁੱਖ ਪਸੀਨੇ ਦੇ ਨਾਲ ਬੇਹਾਲ ਹੋਇਆ ਹੋਵੇ, ਉਹਨੂੰ ਚੱਕਰ ਆ ਰਹੇ ਹੋਣ, ਉਹਨੂੰ ਇੰਜ ਲੱਗੇ ਮੈਂ ਬੇਹੋਸ਼ ਹੋ ਜਾਵਾਂਗਾ, ਜਾਂ ਅੱਜ ਦੀ ਭਾਸ਼ਾ ਵਿੱਚ ਕਹੀਏ ਮੈਨੂੰ ਸਨ ਸਟ੍ਰੋਕ ਹੋ ਜਾਏਗਾ, ਮੇਰੀ ਮੌਤ ਵੀ ਹੋ ਸਕਦੀ ਹੈ। ਉਦੋਂ ਇੱਕ ਦਰਖਤ ਕਹਿੰਦਾ, ਤੂੰ ਭੱਜ ਕੇ ਮੇਰੇ ਕੋਲ ਆ ਜਾ, ਮੇਰੇ ਕੋਲ ਆ ਜਾ, ਮੈਂ ਤੈਨੂੰ ਯਕੀਨ ਦਿਵਾਉਣਾ ਵੀ ਜਿੰਨੀ ਵੀ ਇਹ ਤਪਸ਼ ਹੈ ਨਾ, ਮੇਰਾ ਤਣਾ, ਮੇਰੀ ਹਰ ਇੱਕ ਟਹਿਣੀ, ਮੇਰਾ ਹਰੇਕ ਪੱਤਾ, ਮੇਰਾ ਹਰੇਕ ਫੁੱਲ ਫਲ ਆਪਣੇ ਤੇ ਸਹਾਰੇਗਾ, ਪਰ ਸੱਜਣਾ ਤੈਨੂੰ ਛਾਂ ਦੇਵਾਂਗੇ ਅਸੀਂ, ਤੂੰ ਆ ਜਾ। ਇਹ ਸਾਰੀ ਤਪਸ਼ ਅਸੀਂ ਆਪਣੇ ਤੇ ਸਹਾਰ ਲਾਂਗੇ, ਪਰ ਤੈਨੂੰ ਅਸੀਂ ਇਹ ਧੁੱਪ ਨਹੀਂ ਲੱਗਣ ਦਿੰਦੇ, ਤੂੰ ਕੋਲ ਆ ਜਾ। ਕਿੰਨਾ ਜੇਰਾ ਹੈ। ਫਿਰ ਜੇ ਕਿਤੇ ਭੁੱਖ ਲੱਗ ਜਾਏ, ਫਿਰ ਵੀ ਆਪਾਂ ਦਰਖਤ ਦੇ ਉੱਤੇ ਫਲ ਤੋੜਨ ਵਾਸਤੇ ਜਾਂਦੇ ਹਾਂ। ਕਦੇ ਕਿਸੇ ਦਰਖਤ ਨੇ ਕਿਹਾ ਵੀ ਤੂੰ ਕਿਉਂ ਤੋੜਨ ਲੱਗਾ, ਇਹ ਤਾਂ ਮੇਰੇ ਹੈ? ਸਾਡੇ ਘਰੋਂ ਕੋਈ ਚੀਜ਼ ਚੁੱਕ ਕੇ ਵਿਖਾਵੇ ਤਾਂ ਕੋਈ ਚੁੱਕਣ ਦੇਵਾਂਗੇ ਅਸੀਂ? ਨਹੀਂ। ਪਰ ਇੱਕ ਦਰਖਤ ਨੂੰ ਲੱਗੇ ਹੋਏ ਫਲ ਆਪਾਂ ਤੋੜਨ ਲੱਗੇ, ਕਦੇ ਕਿਸੇ ਦਰਖਤ ਨੇ ਕਿਹਾ ਖਬਰਦਾਰ ਮੇਰੇ ਹੈ? ਨਹੀਂ। ਸਗੋਂ ਮੈਂ ਤੇ ਹੈਰਾਨ ਹੋ ਜਾਂਦਾ ਜਦੋਂ ਚ ਰਸ ਭਰ ਜਾਂਦਾ ਹੈ, ਕੱਚੇ ਆਪਣੇ ਕੋਲ ਰੱਖਦਾ, ਹਲੇ ਸਵਾਦ ਨਹੀਂ ਭਰਿਆ, ਮੈਨੂੰ ਸਵਾਦ ਭਰ ਲੈਣ ਦਿਓ। ਜਦੋਂ ਰਸ ਭਰ ਦਿੱਤਾ, ਸਵਾਦ ਭਰ ਦਿੱਤਾ, ਉਦੋਂ ਆਪਣੇ ਤੋਂ ਆਪ ਹੀ ਪਾਸੇ ਕਰ ਦਿੰਦਾ, ਇਹ ਮੈਂ ਤਿਆਰ ਕਰ ਦਿੱਤਾ, ਇਹ ਚੁੱਕ ਕੇ ਖਾ ਲਓ, ਜੇ ਤੁਸੀਂ ਉੱਪਰ ਨਹੀਂ ਆ ਸਕਦੇ ਮੈਂ ਥੱਲੇ ਹੀ ਭੇਜ ਦੇਣਾ। ਕਿੱਡਾ ਜੇਰਾ ਉਸ ਦਾ। ਤੇ ਫਿਰ ਵੀ ਜੇ ਤੋੜਨ ਨੂੰ ਜੀ ਕਰੇ, ਉਹਦੀਆਂ ਹੀ ਟਹਿਣੀਆਂ ਉੱਤੇ ਅਸੀਂ ਪੈਰ ਰੱਖ ਕੇ ਉੱਪਰ ਚੜ੍ਹਦੇ ਹਾਂ। ਉਹਨੇ ਕਦੇ ਇਹ ਤਾਂ ਨਹੀਂ ਕਿਹਾ ਵੀ ਤੂੰ ਮੇਰੇ ਫਲ ਤੋੜਨ ਲੱਗਿਆ ਤੇ ਮੇਰੀ ਟਹਿਣੀ, ਹੁਣ ਦੇਖ ਮੈਂ ਤੈਨੂੰ ਥੱਲੇ ਡਿੱਗਣ ਲੱਗਾ। ਨਹੀਂ, ਸਗੋਂ ਉਹ ਕੰਮ ਸਵਾਰ ਦਿੰਦਾ, ਇੰਨਾ ਉਹਦਾ ਜੇਰਾ ਹੈ। ਚਲੋ ਧੰਨ ਗੁਰੂ ਗ੍ਰੰਥ ਸਾਹਿਬ ਤੋਂ ਪੁੱਛਦੇ ਹਾਂ, ਸੱਚੇ ਪਾਤਸ਼ਾਹ ਤੁਸੀਂ ਸਮਝਾਓ ਇੱਕ ਦਰਖਤ ਦਾ ਜੇਰਾ ਕਿੰਨਾ ਹੈ? ਸਤਿਗੁਰੂ ਜੀ ਬੋਲੇ, ਸ਼ਸਤਰ ਤੀਖਣ ਕਾਟ ਡਾਰਿਓ, ਮਨ ਨਾ ਕੀਨੋ ਰੋਸ। ਇੱਕ ਦਰਖਤ ਨੂੰ ਤਿੱਖੇ ਸ਼ਸਤਰਾਂ ਦੇ ਨਾਲ ਕੱਟ ਦਿੱਤਾ ਗਿਆ, ਉਹਨੇ ਕੁਛ ਵੀ ਨਹੀਂ ਕਿਹਾ। ਮੈਂ ਤੇਰੇ ਵਿਹੜੇ ਵਿੱਚ ਇੰਨੇ ਸਾਲ ਛਾਂ ਪੈਦਾ ਕੀਤੀ, ਤੇਰੇ ਬੱਚਿਆਂ ਨੂੰ ਖਿਡਾਇਆ ਹੈ, ਤੂੰ ਪੀਂਘਾਂ ਪਾ ਕੇ ਇੱਥੇ ਆਪਣੇ ਬੱਚੇ ਖਿਡਾਏ ਐ, ਤੂੰ ਮੈਨੂੰ ਕੱਟਣ ਵਾਸਤੇ ਆ ਗਿਆ। ਉਹਨੇ ਕੋਈ ਰੋਸ ਨਹੀਂ ਕੀਤਾ, ਕੁਛ ਵੀ ਨਹੀਂ ਕਿਹਾ। ਸ਼ਸਤਰ ਤੀਖਣ ਕਾਟ ਡਾਰਿਓ, ਮਨ ਨਾ ਕੀਨੋ ਰੋਸ, ਕਾਜ ਉਆ ਕੋ ਲੈ ਸਵਾਰਿਓ। ਸਗੋਂ ਉਹਦਾ ਕੰਮ ਸਾਰ ਦਿੱਤਾ।
ਉਹਦਾ ਕੰਮ ਸਾਰ ਦਿੱਤਾ, ਅਸੀਂ ਉਹਨੂੰ ਟਿਕਣ ਨਹੀਂ ਦਿੱਤਾ, ਉਹਦਾ ਘਰ ਉਜਾੜ ਦਿੱਤਾ, ਜੜ੍ਹਾਂ ਵੀ ਕੱਢ ਦਿੱਤੀਆਂ ਉਹਦੀਆਂ ਵਿੱਚੋਂ ਤਾਂ ਕਿ ਮੁੜ ਕੇ ਨਾ ਫੁੱਟ ਪਏ। ਪਰ ਸਾਡਾ ਘਰ ਕੋਈ ਲੁੱਟ ਕੇ ਨਾ ਲੈ ਜਾਏ, ਉਹ ਦਰਵਾਜ਼ੇ ਦੇ ਰੂਪ ਵਿੱਚ ਪਹਿਰਾ ਦੇ ਰਿਹਾ। ਅਸੀਂ ਉਹਦਾ ਘਰ ਨਹੀਂ ਵਸਣ ਦਿੱਤਾ, ਪਰ ਸਾਡਾ ਘਰ ਕੋਈ ਲੁੱਟ ਕੇ ਨਾ ਲੈ ਜਾਏ, ਉਹ ਦਰਵਾਜ਼ੇ ਦੇ ਰੂਪ ਵਿੱਚ ਪਹਿਰਾ ਦੇ ਰਿਹਾ। ਅਸੀਂ ਉਹਨੂੰ ਟਿਕਣ ਨਹੀਂ ਦਿੱਤਾ, ਅਸੀਂ ਆਰਾਮ ਨਾਲ ਟਿਕ ਸਕੀਏ, ਸੌਂ ਸਕੀਏ, ਮੰਜੇ ਦੇ ਰੂਪ ਵਿੱਚ ਸੇਵਾ ਕਰ ਰਿਹਾ ਹੈ। ਅਸੀਂ ਉਹਨੂੰ ਬੈਠਣ ਨਹੀਂ ਦਿੱਤਾ। ਕਿੱਡੀ ਕੁ ਜਗ੍ਹਾ ਲਈ ਸੀ ਉਹਨੇ, ਦਰਖਤਾਂ ਉੱਪਰ ਨੂੰ ਹੀ ਗਿਆ ਨਾ, ਉਹਨੇ ਜ਼ਮੀਨ ਤੇ ਨਹੀਂ ਬਹੁਤੀ ਘੇਰੀ, ਪਰ ਅਸੀਂ ਤਾਂ ਵੀ ਨਹੀਂ ਰਹਿਣ ਦਿੱਤਾ। ਪਰ ਆਪਾਂ ਆਰਾਮ ਨਾਲ ਬਹਿ ਸਕੀਏ ਕੁਰਸੀ ਦੇ ਰੂਪ ਵਿੱਚ, ਅਸੀਂ ਆਰਾਮ ਨਾਲ ਖਾ ਸਕੀਏ ਮੇਜ਼ ਦੇ ਰੂਪ ਵਿੱਚ, ਉਹ ਸਾਡਾ ਕੰਮ ਸਵਾਰਦਾ ਪਿਆ। ਸਤਿਗੁਰੂ ਜੀ ਨੇ ਉਦਾਹਰਨ ਦਿੱਤੀ ਵੀ ਇੱਕ ਦਰਖਤ ਨੂੰ ਸ਼ਸਤਰ ਤੀਖਣ ਕਾਟ ਡਾਰਿਓ, ਤਿੱਖੇ ਸ਼ਸਤਰਾਂ ਨਾਲ ਕੱਟ ਦਿੱਤਾ ਗਿਆ, ਰੰਦੇ ਨਾਲ ਛਿੱਲਿਆ ਗਿਆ, ਮੇਖਾਂ ਦੇ ਨਾਲ ਛਲਨੀ ਛਲਨੀ ਕੀਤਾ ਗਿਆ, ਆਰੀ ਨਾਲ ਵੱਢਿਆ ਟੁੱਕਿਆ ਗਿਆ, ਤੇ ਉਹਨੂੰ ਦੇਤਾ ਬੇੜੀ ਦਾ ਰੂਪ, ਤੇ ਉਹਦਾ ਸਾਰਾ ਪਰਿਵਾਰ ਵਿੱਚ ਬਹਿ ਗਿਆ। ਬੇੜੀ ਨੇ ਕਿਹਾ ਵੀ ਹੁਣ ਮੇਰੇ ਕੋਲ ਸਮਾਂ ਹੈ, ਤੂੰ ਮੇਰੇ ਫਲ ਨਾਸ਼ ਕੀਤੇ, ਤੂੰ ਮੇਰੇ ਫੁੱਲ ਨਾਸ਼ ਕੀਤੇ, ਤੂੰ ਮੇਰੀਆਂ ਟਹਿਣੀਆਂ ਪੱਤਿਆਂ ਨੂੰ ਖਾ ਗਿਆ, ਅੱਜ ਤੇਰਾ ਪਰਿਵਾਰ ਬੈਠਾ ਬੇੜੀ ਵਿੱਚ, ਹੁਣ ਮੈਂ ਵਿਚਕਾਰ ਜਾ ਕੇ ਡੁੱਬੂ। ਨਹੀਂ, ਸਗੋਂ ਕੀ ਕੀਤਾ, ਉਹਦੇ ਪੂਰੇ ਪਰਿਵਾਰ ਨੂੰ ਉਹਨੇ ਪਾਰ ਲੰਘਾ ਦਿੱਤਾ। ਐਡਾ ਜੇਰਾ ਹੈ, ਉਹਦੇ ਨਾਲ ਕੋਈ ਵਿਗਾੜਿਆ ਵੀ ਕਾਰਜ ਕਰੇ, ਪਰ ਉਹ ਉਹਨੂੰ ਸਵਾਰਦਾ ਹੀ ਹੈ, ਉਹ ਕਦੇ ਵੀ ਮਨ ਦੇ ਵਿੱਚ ਰੋਸ ਨਹੀਂ ਕਰਦਾ। ਇਸ ਕਰਕੇ ਹਜ਼ੂਰ ਕਹਿੰਦੇ ਆਹ ਰੁੱਖਾਂ ਦਾ ਜੇਰਾ ਹੈ, ਕਾਜ ਉਆ ਕੋ ਲੈ ਸਵਾਰਿਓ, ਤਿਲ ਨਾ ਦੀਨੋ ਦੋਸ਼, ਤਿਲ ਮਾਤਰ ਵੀ ਦੋਸ਼ ਨਹੀਂ ਦਿੱਤਾ। ਕਹਿੰਦੇ ਭਗਤਾਂ ਵਿੱਚ, ਗੁਰੂਆਂ ਵਿੱਚ ਆ ਜੇਰਾ ਹੁੰਦਾ ਆ, ਦੇਖ ਲਿਆ ਕਰੋ, ਕਿਸੇ ਨੂੰ ਗੁਰੂ ਕਹਿਣ ਲੱਗਿਆ, ਦਰਵੇਸ਼ ਕਹਿਣ ਲੱਗਿਆ ਐਡਾ ਜੇਰਾ, ਜਿਹੜਾ ਘੜੀ ਕੁ ਨਾਰਾਜ਼ ਹੋ ਕੇ ਮੈਂ ਸ਼ਰਾਪ ਦੇਣ ਲੱਗਾ, ਤੂੰ ਦਰਵੇਸ਼ ਹੋ ਹੀ ਨਹੀਂ ਸਕਦਾ, ਤੂੰ ਤਾਂ ਤਪਿਆ ਇਨਸਾਨ ਹੈ, ਤੂੰ ਤਪਿਆ ਇਨਸਾਨ ਹੈ। ਬਾਬਿਆਂ ਨੂੰ ਨਾ ਛੇੜਿਓ, ਉਹਨਾਂ ਦੀ ਬੜੀ ਕ੍ਰੋਧ ਦ੍ਰਿਸ਼ਟੀ, ਉਹ ਬਾਬਾ ਹੀ ਨਹੀਂ ਹੈਗਾ ਜਿਹਦੇ ਅੰਦਰ ਐਡੀ ਕ੍ਰੋਧ ਦ੍ਰਿਸ਼ਟੀ ਵੀ ਦੂਜੇ ਨੂੰ ਭਸਮ ਕਰ ਦੇਵੇ, ਕਾਹਦਾ ਬਾਬਾ ਉਹ? ਵੇਖ ਕੇ ਵੇਖੋ, ਸਤਿਗੁਰ ਕਹਿੰਦੇ ਦਰਵੇਸ਼ ਹੋਵੇ ਜਿਹਦੇ ਅੰਦਰ ਆਹ ਜੇਰਾ ਹੈ, ਜੋ ਆਪਣੇ ਉੱਤੇ ਸਾਰੇ ਦੁੱਖ ਸਹਾਰ ਲੇਗਾ, ਪਰ ਤੁਹਾਨੂੰ ਤੱਤੀ ਵਾ ਨਹੀਂ ਲੱਗਣ ਦੇਗਾ। ਸਤਿਗੁਰ ਦੇ ਬਚਨ ਹੈ ਨਾ, ਤਾਤੀ ਵਾਓ ਨਾ ਲੱਗਈ ਪਾਰ ਬ੍ਰਹਮ ਸ਼ਰਨ ਆਈ। ਉਹਦੀ ਸ਼ਰਨ ਐਸੀ, ਉਹ ਤੱਤੀ ਵਾ ਲੱਗਣ ਨਹੀਂ ਦਿੰਦਾ। ਉਹਦਾ ਸੁਭਾਅ ਐਸਾ, ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਤੇ ਜਿਹਨੂੰ ਮਿਲਣ ਲੱਗਿਆ ਡਰ ਹੋਵੇ ਕਿਤੇ ਬਾਬਾ ਨਾ ਔਖਾ ਹੋ ਜਾਏ, ਉਹ ਬਾਬਾ ਨਹੀਂ ਜੀ ਹੈਗਾ, ਸਾਨੂੰ ਭੁਲੇਖਾ ਹੈ।